ਦੁਨੀਆ ਭਰ ਦੇ ਗ੍ਰੰਥ ਸ਼ਾਸਤਰ ਸਾਨੂੰ ਇਹ ਦੱਸਦੇ ਹਨ ਕਿ ਅਸੀਂ ਜ਼ਿੰਦਗੀ ਦੇ ਵਿੱਚ ਜੋ ਕੁਝ ਬਣਨਾ ਚਾਹੁੰਦੇ ਹਾਂ ਉਹ ਬਣ ਸਕਦੇ ਹਾਂ, ਜੋ ਕੁਝ ਕਰਨਾ ਚਾਹੁੰਦੇ ਹਾਂ ਉਹ ਕਰ ਸਕਦੇ ਹਾਂ। ਪਰ ਇਹ ਕਿਵੇਂ ਸੰਭਵ ਹੋ ਸਕਦਾ ਹੈ? ਇਸ ਵਿਸ਼ੇ ਤੇ ਆਪਾਂ ਅੱਜ ਗੱਲਬਾਤ ਕਰਾਂਗੇ। Soch Vichar Tv ਨਾਲ ਸਾਂਝ ਬਣਾਈ ਰੱਖਣ ਲਈ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਵੀਡੀਓ ਚੰਗੀ ਲੱਗੇ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਕਮੈਂਟਸ ਕਰਕੇ ਤੁਸੀਂ ਆਪਣੀ ਰਾਏ ਵੀ ਦੇ ਸਕਦੇ ਹੋ। ਜੇਕਰ ਅਜਿਹਾ ਕਰੋ ਤਾਂ ਹੋਰ ਚੰਗੀ ਗੱਲ ਹੋਏਗੀ। ਮਨੁੱਖੀ ਮਨ ਦੀ ਸਮਝ ਰੱਖਣ ਵਾਲੇ ਇਹ ਜਾਣਦੇ ਹਨ ਕਿ ਮਨੁੱਖੀ ਮਨ ਬੇਸ਼ੁਮਾਰ ਤਾਕਤਾਂ, ਸ਼ਕਤੀਆਂ ਦੀ ਖਾਣ ਹੈ, ਖਜ਼ਾਨਾ ਹੈ। ਜੋ ਲੋਕ ਇਸ ਤੋਂ ਕੰਮ ਲੈਣਾ ਜਾਣ ਜਾਂਦੇ ਹਨ, ਉਹ ਦੁਨੀਆ ਵਿੱਚ ਕੁਝ ਨਵਾਂ ਸਿਰਜਦੇ ਹਨ। ਪਰ ਜਿਹੜੇ ਲੋਕ ਇਸ ਖਜ਼ਾਨੇ ਨਾਲ ਵਾਕਫੀ ਕਰਨ ਤੋਂ ਵਿਰਵੇ ਰਹਿ ਜਾਂਦੇ ਹਨ, ਜਿਨ੍ਹਾਂ ਦੀ ਇਸ ਖਜ਼ਾਨੇ ਨਾਲ ਜਾਣ ਪਹਿਚਾਣ ਨਹੀਂ ਹੁੰਦੀ, ਉਹ ਲੋਕ ਆਮ ਔਸਤਨ ਜ਼ਿੰਦਗੀ ਜਿਉਂ ਕੇ ਇਸ ਧਰਤੀ ਤੋਂ ਚਲੇ ਜਾਂਦੇ ਹਨ, ਵਿਦਾ ਹੋ ਜਾਂਦੇ ਹਨ। ਆਪਣੇ ਮਨ ਤੋਂ ਅਸੀਂ ਵੱਧ ਤੋਂ ਵੱਧ ਕੰਮ ਲੈ ਸਕੀਏ, ਇਸ ਲਈ ਇਹ ਬੜਾ ਜ਼ਰੂਰੀ ਹੈ ਕਿ ਅਸੀਂ ਆਸ਼ਾਵਾਦੀ ਰਹੀਏ, ਸਾਡਾ ਨਜ਼ਰੀਆ ਆਸ਼ਾਵਾਦੀ ਹੋਵੇ। ਸਾਡੇ ਵਿਹਾਰ ਵਿੱਚ ਉਹ ਸ਼ਬਦ ਜਿਵੇਂ ਮੈਂ ਇਹ ਨਹੀਂ ਕਰ ਸਕਦਾ, ਮੇਰੇ ਤੋਂ ਇਹ ਨਹੀਂ ਹੋਣਾ, ਜਾਂ ਦੂਜਿਆਂ ਵੱਲ ਵੇਖ ਕੇ ਸਾਡੇ ਮਨ ਵਿੱਚ ਵਿਚਾਰ ਆਉਂਦਾ ਹੈ ਕਿ ਕਿਤੇ ਮੈਂ ਵੀ ਉਹਨਾਂ ਵਾਂਗੂ ਕਰ ਸਕਦਾ ਹੁੰਦਾ ਜਾਂ ਮੈਂ ਵੀ ਉਹਨਾਂ ਜਿਹਾ ਬਣ ਸਕਦਾ ਹੁੰਦਾ। ਇਹਨਾਂ ਵਿਚਾਰਾਂ ਤੋਂ, ਇਸ ਤਰ੍ਹਾਂ ਦੀਆਂ ਨਕਾਰਾਤਮਕ ਸੋਚਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ। ਮਨ ਵਿੱਚ ਜੇਕਰ ਅਜਿਹੇ ਵਿਚਾਰ ਪੈਦਾ ਹੁੰਦੇ ਹਨ ਤਾਂ ਸਾਨੂੰ ਕਿਆਸ ਕਰਨਾ ਚਾਹੀਦਾ ਹੈ ਕਿ ਕੁਦਰਤ ਨੇ ਇਸ ਧਰਤੀ ਦੇ ਹਰ ਬੰਦੇ ਨੂੰ ਵੱਖਰੇ ਰੂਪ ਵਿੱਚ ਘੜਿਆ ਹੈ, ਹਰ ਇੱਕ ਨੂੰ ਵੱਖਰਾ ਮਨ ਦਿੱਤਾ ਹੈ, ਵੱਖਰਾ ਸੋਚਣ ਲਈ ਦਿਮਾਗ ਦਿੱਤਾ ਹੈ। ਇਸ ਲਈ ਹਰ ਕੋਈ ਵਿਲੱਖਣ ਹੈ ਤੇ ਕੋਈ ਵੀ ਇੱਕ ਦੂਜੇ ਵਰਗਾ ਨਹੀਂ ਹੋ ਸਕਦਾ। ਇਸ ਲਈ ਇਹਨਾਂ ਵਿਲੱਖਣ ਬੰਦਿਆਂ ਚੋਂ ਮੈਂ ਵੀ ਇੱਕ ਵਿਲੱਖਣ ਹਾਂ ਤੇ ਮੈਂ ਜੋ ਜੋ ਕੁਝ ਅਜਿਹਾ ਕਰ ਸਕਦਾ ਹਾਂ ਜੋ ਦੂਜੇ ਨਹੀਂ ਕਰ ਸਕਦੇ। ਇਹ ਠੀਕ ਹੈ ਕਿ ਜੋ ਦੂਜੇ ਕਰ ਸਕਦੇ ਆ ਮੈਂ ਨਹੀਂ ਕਰ ਸਕਦਾ, ਪਰ ਅਜਿਹਾ ਬਹੁਤ ਕੁਝ ਹੈ ਜੋ ਦੂਜੇ ਨਹੀਂ ਕਰ ਸਕਦੇ ਉਹ ਮੈਂ ਕਰ ਸਕਦਾ। ਇਸ ਢੰਗ ਨਾਲ ਸਾਨੂੰ ਆਪਣੀ ਕਾਬਲੀਅਤ ਦੀ ਪਹਿਚਾਣ ਕਰਨੀ ਚਾਹੀਦੀ ਹੈ। ਆਪਣੀ ਕਾਬਲੀਅਤ ਨੂੰ ਪਹਿਚਾਣ ਕੇ ਅਸੀਂ ਆਪਣੇ ਅੰਦਰ ਆਤਮ ਵਿਸ਼ਵਾਸ ਭਰ ਸਕਦੇ ਹਾਂ। ਆਪਣੇ ਆਤਮ ਵਿਸ਼ਵਾਸ ਦੇ ਬਲਬੂਤੇ ਤੇ ਅਸੀਂ ਜ਼ਿੰਦਗੀ ਵਿੱਚ ਵੱਡੇ ਮੁਕਾਮ ਹਾਸਲ ਕਰ ਸਕਦੇ ਹਾਂ। ਇੱਥੇ ਇਹ ਗੱਲ ਸਮਝਣ ਵਾਲੀ ਹੈ ਕਿ ਪਹਿਲਾ ਇੱਕ ਤਰ੍ਹਾਂ ਨਾਲ ਸਬਕ ਇਹ ਆ ਕਿ ਆਪਣੇ ਆਪ ਤੇ ਵਿਸ਼ਵਾਸ ਕਰੋ। ਦੂਜੀ ਗੱਲ ਇਹ ਆ ਕਿ ਆਪਣੀ ਕਾਬਲੀਅਤ ਦੀ ਪਹਿਚਾਣ ਕਰੋ। ਆਪਣੇ ਆਪ ਨੂੰ, ਆਪਣੀ ਕਾਬਲੀਅਤ ਨੂੰ ਅਤੇ ਆਪਣੇ ਕੰਮ ਨੂੰ ਪਿਆਰ ਕਰੋ।
ਤੀਜੀ ਤੇ ਅਹਿਮ ਗੱਲ ਇਹ ਆ ਕਿ ਆਪਣੇ ਮਨ ਵਿੱਚ ਇਹ ਵਿਸ਼ਵਾਸ ਰੱਖੋ ਕਿ ਇੱਕ ਨਾ ਇੱਕ ਦਿਨ ਮੈਂ ਵੀ ਸਫਲ ਹੋਵਾਂਗਾ, ਆਪਣੇ ਮਿੱਥੇ ਨਿਸ਼ਾਨੇ ਨੂੰ ਹਾਸਲ ਕਰਾਂਗਾ। ਜੇਕਰ ਤੁਹਾਡੇ ਮਨ ਵਿੱਚ ਇਸ ਤਰ੍ਹਾਂ ਦੀ ਸਕਾਰਾਤਮਕ ਸੋਚ ਚੱਲਦੀ ਹੈ ਤੇ ਕੋਈ ਦੁਨੀਆ ਦੀ ਤਾਕਤ ਨਹੀਂ ਜੋ ਤੁਹਾਨੂੰ ਸਫਲ ਹੋਣ ਤੋਂ ਰੋਕ ਸਕੇ। ਚੌਥਾ ਨਿਯਮ ਇਹ ਹੈ ਕਿ ਆਪਣੇ ਆਤਮ ਵਿਸ਼ਵਾਸ ਨੂੰ ਹੋਰ ਪਕੇਰਾ ਕਰਨ ਲਈ ਇਹ ਖਿਆਲ ਕਰੋ, ਇਹ ਕਿਆਸ ਕਰੋ ਕਿ ਹੁਣ ਤੱਕ ਇਸ ਧਰਤੀ ਤੇ ਲੱਖਾਂ ਲੋਕਾਂ ਨੇ ਆਪਣੀ ਕਾਬਲੀਅਤ ਦੀ ਪਹਿਚਾਣ ਕਰਕੇ ਉਸ ਲਈ ਕੰਮ ਕਰਕੇ ਨਵੇਂ ਕੀਰਤੀਮਾਨ ਸਥਾਪਿਤ ਕੀਤੇ ਹਨ ਤੇ ਇਸ ਲਈ ਮੈਂ ਵੀ ਇਹ ਹਾਸਲ ਕਰ ਸਕਦਾ ਹਾਂ। ਅੱਜ ਦਾ ਜਿਹੜਾ ਦੌਰ ਹੈ, ਇਹ ਇੱਕ ਤਰ੍ਹਾਂ ਨਾਲ ਵਸਤਾਂ, ਚੀਜ਼ਾਂ ਤੇ ਬਾਜ਼ਾਰ ਦਾ ਦੌਰ ਹੈ। ਇਸ ਦੌਰ ਵਿੱਚ ਸਾਡੀ ਕੋਸ਼ਿਸ਼ ਹੈ ਕਿ ਹਰ ਚੀਜ਼ ਜਲਦੀ ਜਲਦੀ ਵਾਪਰਨੀ ਚਾਹੀਦੀ ਹੈ, ਜਲਦੀ ਜਲਦੀ ਸਾਡੇ ਹੱਥਾਂ ਵਿੱਚ ਹੋਣੀ ਚਾਹੀਦੀ ਹੈ। ਮੋਬਾਇਲ ਫੋਨ ਤੇ ਇੰਟਰਨੈਟ ਨੇ ਸਾਡੀ ਜ਼ਿੰਦਗੀ ਵਿੱਚ ਇੱਕ ਵੇਗ ਲੈ ਆਂਦਾ, ਇੱਕ ਤੇਜ਼ੀ ਲੈ ਆਂਦੀ ਹੈ। ਇਸ ਤਰ੍ਹਾਂ ਹਰ ਤਰ੍ਹਾਂ ਦੀਆਂ ਚੀਜ਼ਾਂ ਸਾਨੂੰ ਤੁਰੰਤ ਹਾਸਲ ਕਰਨ ਦੀ ਇੱਕ ਤਰ੍ਹਾਂ ਨਾਲ ਆਦਤ ਬਣ ਗਈ ਹੈ। ਇਸ ਲਈ ਇਹ ਬਹੁਤ ਲੋੜ ਹੁੰਦੀ ਹੈ ਕਿ ਅਸੀਂ ਇਹ ਸਮਝੀਏ ਕਿ ਸਕਸੈਸ ਜਲਦੀ ਹਾਸਲ ਨਹੀਂ ਹੁੰਦਾ। ਇਹ ਅਜਿਹੀ ਚੀਜ਼ ਹੈ ਕਿ ਜੋ ਸਾਨੂੰ ਮਿਹਨਤ ਕਰਨ ਤੇ ਲਗਾਤਾਰ ਮਿਹਨਤ ਕਰਨ ਤੋਂ ਬਾਅਦ ਸਬਰ ਰੱਖਣ ਨਾਲ ਹਾਸਲ ਹੁੰਦੀ ਹੈ। ਨਿਰੰਤਰ ਮਿਹਨਤ ਦੀ ਜ਼ਰੂਰਤ ਪੈਂਦੀ ਹੈ। ਜੋ ਕੁਝ ਅਸੀਂ ਹਾਸਲ ਕਰਨਾ ਚਾਹੁੰਦੇ ਹਾਂ, ਜੇਕਰ ਉਹ ਹਾਸਲ ਨਹੀਂ ਹੋ ਰਿਹਾ ਤਾਂ ਸਾਨੂੰ ਇਸ ਵਿੱਚ ਰੁਕਾਵਟ ਕਰਨ ਵਾਲੇ ਇੱਕ ਇੱਕ ਕਾਰਨਾਂ ਨੂੰ ਲੱਭਣਾ ਪਏਗਾ, ਉਹਨਾਂ ਦੀ ਤਲਾਸ਼ ਕਰਨੀ ਪਏਗੀ ਤੇ ਇਹਨਾਂ ਨੂੰ ਇੱਕ ਇੱਕ ਕਰਕੇ ਦੂਰ ਕਰਨਾ ਪਏਗਾ। ਤੇ ਫਿਰ ਇੱਕ ਦਿਨ ਅਜਿਹਾ ਹੋਏਗਾ ਕਿ ਸਫਲਤਾ ਸਾਡੇ ਬੂਹੇ ਤੇ ਖੜ੍ਹੀ ਸਾਨੂੰ ਮਿਲੇਗੀ। ਸੋ ਆਸ਼ਾਵਾਦੀ ਬਣੇ ਰਹੋ, ਆਪਣੇ ਮਨ ਨੂੰ ਹਰ ਰੋਜ਼ ਅਜਿਹੇ ਢੰਗ ਨਾਲ ਟ੍ਰੇਨਡ ਕਰਦੇ ਰਹੋ ਕਿ ਮੈਂ ਇੱਕ ਨਾ ਇੱਕ ਦਿਨ ਜ਼ਰੂਰ ਸਫਲ ਹੋਵਾਂਗਾ, ਮੈਂ ਸਫਲਤਾ ਦੇ ਨਵੇਂ ਕੀਰਤੀਮਾਨ ਹਾਸਲ ਕਰ ਸਕਦਾ ਹਾਂ। ਆਪਣੇ ਮਨ ਵਿੱਚ ਇਹ ਕਿਆਸ ਕਰਦੇ ਰਹੋ ਕਿ ਜੇਕਰ ਕੋਈ ਕੰਮ ਦੂਜਾ ਵਿਅਕਤੀ ਕਰ ਸਕਦਾ ਹੈ ਤੇ ਮੈਂ ਵੀ ਇਹ ਕਰ ਸਕਦਾ ਹਾਂ। ਆਪਣੇ ਮਿਸ਼ਨ ਤੇ ਆਪਣਾ ਫੋਕਸ ਬਣਾ ਕੇ ਰੱਖੋ, ਨਿਰਾਸ਼ ਨਾ ਹੋਵੋ, ਆਸ਼ਾਵਾਦੀ ਰਹੋ। ਇੱਥੇ ਸਾਨੂੰ ਇਹ ਵੀ ਸਮਝਣਾ ਚਾਹੀਦਾ ਹੈ ਕਿ ਜੋ ਲੋਕ ਅੱਜ ਸਾਨੂੰ ਬੇਹੱਦ ਸਫਲ ਦਿਸਦੇ ਹਨ, ਜਿਨ੍ਹਾਂ ਵੱਲ ਵੇਖ ਕੇ ਅਸੀਂ ਸਾਨੂੰ ਲੱਗਦਾ ਹੈ ਕਿ ਅਸੀਂ ਵੀ ਇਹਨਾਂ ਵਰਗੇ ਹੋਣੇ ਚਾਹੀਦੇ ਸੀ, ਜਿਨ੍ਹਾਂ ਨੇ ਬੇਮਿਸਾਲ ਤਰੱਕੀ ਕੀਤੀ, ਉਹ ਇੱਕ ਦੋ ਦਿਨ ਵਿੱਚ ਸਫਲ ਨਹੀਂ ਹੋ ਗਏ। ਉਹਨਾਂ ਦੀ ਜ਼ਿੰਦਗੀ ਵਿੱਚ ਵੀ ਅਜਿਹੇ ਕਈ ਮੌਕੇ, ਕਈ ਮੁਕਾਮ ਆਏ ਹੋਣਗੇ ਜਿਨ੍ਹਾਂ ਦੌਰਾਨ ਉਹਨਾਂ ਨੂੰ ਲੱਗਾ ਹੋਏਗਾ ਕਿ ਸਫਲ ਹੋਣਾ ਮੇਰੇ ਵੱਸ ਦੀ ਗੱਲ ਨਹੀਂ। ਪਰ ਇੱਕ ਚੀਜ਼ ਜਿਹੜਾ ਉਹਨਾਂ ਦਾ ਜਜ਼ਬਾ ਹੈ ਤੇ ਉਹਨਾਂ ਦੀ ਦ੍ਰਿੜ ਸ਼ਕਤੀ ਉਹਨਾਂ ਨੂੰ ਲਗਾਤਾਰ ਮਿਹਨਤ ਕਰਨ ਦੇ ਰਾਹ ਤੇ ਤੋਰਦੀ ਰਹੀ।
ਉਨ ਤੇ ਉਹਨਾਂ ਨੇ ਆਪਣੇ ਆਪ ਤੇ ਉਹਨਾਂ ਨੂੰ ਯਕੀਨ ਹੋ ਗਿਆ ਕਿ ਅਸੀਂ ਸਫਲ ਹੋ ਸਕਦੇ ਹਾਂ। ਉਹਨਾਂ ਨੇ ਆਪਣੇ ਆਪ ਤੇ ਯਕੀਨ ਰੱਖਿਆ, ਆਪਣੇ ਆਤਮ ਵਿਸ਼ਵਾਸ ਨੂੰ ਹਰ ਹਾਲਤ ਵਿੱਚ ਬਣਾਈ ਰੱਖਿਆ, ਜਿੰਦਾ ਰੱਖਿਆ ਤੇ ਇੱਕ ਦਿਨ ਫਿਰ ਅਜਿਹਾ ਆਇਆ ਕਿ ਉਹ ਸਫਲ ਹੋ ਗਏ ਤੇ ਸਾਨੂੰ ਐਂ ਲੱਗਦਾ ਹੈ ਕਿ ਜਿਵੇਂ ਉਹ ਰਾਤੋਂ ਰਾਤ ਸਫਲ ਹੋ ਗਏ ਹੋਣ। ਇਸ ਲਈ ਆਸ਼ਾਵਾਦੀ ਨਜ਼ਰੀਆ ਉਹ ਮੰਤਰ ਹੈ ਜਿਸ ਨਾਲ ਹਰ ਮਾੜੇ ਤੋਂ ਮਾੜੇ ਹਾਲਾਤ ਨੂੰ ਸੁਧਾਰਿਆ ਜਾ ਸਕਦਾ ਹੈ, ਆਪਣੀ ਹਾਰ ਨੂੰ ਜਿੱਤ ਵਿੱਚ ਤਬਦੀਲ ਕੀਤਾ ਜਾ ਸਕਦਾ ਹੈ। ਜ਼ਿੰਦਗੀ ਵਿੱਚ ਜੋ ਕੁਝ ਅਸੀਂ ਹਾਸਲ ਕਰਨਾ ਚਾਹੁੰਦੇ ਹਾਂ, ਜੋ ਕੁਝ ਅਸੀਂ ਬਣਨਾ ਚਾਹੁੰਦੇ ਹਾਂ, ਜਿਸ ਤਰ੍ਹਾਂ ਦੇ ਅਸੀਂ ਹੋਣਾ ਚਾਹੁੰਦੇ ਹਾਂ, ਉਸ ਲਈ ਲੋੜੀਂਦਾ ਗਿਆਨ ਸਾਡੇ ਕੋਲ ਹੋਣਾ ਬਹੁਤ ਜ਼ਰੂਰੀ ਹੈ। ਕਹਿੰਦੇ ਆ ਕਿ ਨੌਲੇਜ ਤੇ ਗਿਆਨ ਜਿਹੜੀ ਬਹੁਤ ਵੱਡੀ ਸ਼ਕਤੀ ਹੈ। ਇਸ ਨਾਲ ਇਹ ਵੀ ਬੜਾ ਜ਼ਰੂਰੀ ਹੈ ਕਿ ਭਾਵੇਂ ਅਸੀਂ ਕਿਸੇ ਵੀ ਉਮਰ ਵਿੱਚ ਹੋਈਏ, ਅਸੀਂ ਆਪਣੇ ਗਿਆਨ ਨੂੰ ਅਪਡੇਟ ਕਰਦੇ ਰਹੀਏ। ਇੱਥੇ ਸਮਝਣ ਵਾਲੀ ਗੱਲ ਇਹ ਵੀ ਹੈ ਕਿ ਗਿਆਨ ਨੂੰ ਜੇਕਰ ਅਮਲ ਵਿੱਚ ਨਹੀਂ ਲਿਆਂਦਾ ਜਾਂਦਾ ਤਾਂ ਇਹ ਆਪਣੀ ਅਹਿਮੀਅਤ ਖਤਮ ਕਰ ਲੈਂਦਾ ਹੈ। ਇਹ ਬੜਾ ਜ਼ਰੂਰੀ ਹੈ ਕਿ ਗਿਆਨ ਨੂੰ ਅਮਲੀ ਰੂਪ ਦਿੱਤਾ ਜਾਵੇ। ਕਹਿੰਦੇ ਆ ਕਿ ਜੇਕਰ ਗਿਆਨ ਜਿਹੜਾ ਹੈ, ਨੌਲੇਜ ਜਿਹੜੀ ਹੈ, ਉਹਨੂੰ ਅਮਲ ਵਿੱਚ ਨਹੀਂ ਲਿਆਂਦਾ ਜਾਂਦਾ ਤੇ ਇਹ ਦੋ ਕੌਡੀ ਦੀ ਵੀ ਨਹੀਂ ਹੁੰਦੀ। ਸੋ ਇਸ ਕਰਕੇ ਜੇਕਰ ਅਮਲ ਵਿੱਚ ਲਿਆਂਦਾ ਹੋਇਆ ਗਿਆਨ ਹੀ ਸਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਂਦਾ ਹੈ, ਸਾਡੇ ਵਿੱਚ ਕੁਝ ਚੰਗਾ, ਸਾਡੇ ਵਿੱਚ ਤਬਦੀਲੀਆਂ ਕਰਨ ਦਾ ਉਹ ਇੱਕ ਤਰ੍ਹਾਂ ਨਾਲ ਜ਼ਰੀਆ ਬਣਦਾ ਹੈ। ਦੂਜੀ ਅਹਿਮ ਗੱਲ ਇਹ ਹੈ ਕਿ ਸਾਡੇ ਕੋਲ ਇੱਕ ਨਿਸ਼ਚਿਤ ਨਿਸ਼ਾਨਾ ਹੋਣਾ ਚਾਹੀਦਾ ਹੈ। ਅਸੀਂ ਕੀ ਕੁਝ ਹਾਸਲ ਕਰਨਾ ਹੈ, ਸਾਡੀ ਜ਼ਿੰਦਗੀ ਦਾ ਮਿਸ਼ਨ ਕੀ ਹੈ, ਟਾਰਗੇਟ ਕੀ ਹੈ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਤੇ ਅਸੀਂ ਬੇਸ਼ੱਕ ਇਸ ਚੀਜ਼ ਨੂੰ ਡਾਇਰੀ ਤੇ ਨੋਟ ਕਰਕੇ ਲਿਖ ਲਈਏ ਕਿ ਅਸੀਂ ਜ਼ਿੰਦਗੀ ਵਿੱਚ ਇਹ ਹਾਸਲ ਕਰਨਾ ਚਾਹੁੰਦੇ ਹਾਂ। ਉਸ ਲਈ ਸਾਨੂੰ ਲਗਾਤਾਰ ਫਿਰ ਸੰਘਰਸ਼ ਕਰਨ ਦੀ ਲੋੜ ਹੁੰਦੀ ਹੈ। ਇਹ ਸਾਨੂੰ ਨਿਰਧਾਰਤ ਕਰਨਾ ਚਾਹੀਦਾ ਹੈ ਕਿ ਅਸੀਂ ਸਾਡਾ ਨਿਸ਼ਾਨਾ ਇਹ ਆ। ਅਗਲੀ ਗੱਲ ਇਹ ਕਿ ਇਸ ਲਈ ਸਾਨੂੰ ਨਿਰੰਤਰ ਮਿਹਨਤ ਕਰਨ ਦੇ ਨਾਲ ਨਾਲ ਸਬਰ ਬਣਾਈ ਰੱਖਣ ਦੀ ਵੀ ਬਹੁਤ ਵੱਡੀ ਲੋੜ ਹੁੰਦੀ ਹੈ। ਜੇਕਰ ਇਹਨਾਂ ਤਿੰਨ ਚੀਜ਼ਾਂ ਨੂੰ ਅਸੀਂ ਧਿਆਨ ਵਿੱਚ ਰੱਖ ਕੇ ਅੱਗੇ ਵਧਦੇ ਹਾਂ ਤੇ ਦੁਨੀਆ ਦੀ ਕੋਈ ਤਾਕਤ ਨਹੀਂ ਜੋ ਸਭ ਸਾਨੂੰ ਆਪਣੇ ਮਿਸ਼ਨ ਤੋਂ ਭਟਕਾ ਦੇਵੇ, ਅਸੀਂ ਜ਼ਰੂਰ ਸਫਲ ਹੋਵਾਂਗੇ। ਇਸ ਲਈ ਤੁਸੀਂ ਭਾਵੇਂ ਕਿਸੇ ਵੀ ਉਮਰ ਵਿੱਚ ਹੋ, ਆਪਣੇ ਨਿਸ਼ਾਨੇ ਨੂੰ ਮਿੱਥੋ, ਇਸ ਲਈ ਲੋੜੀਂਦੀ ਨੌਲੇਜ, ਗਿਆਨ ਹਾਸਲ ਕਰੋ ਅਤੇ ਇਸ ਲਈ ਲਗਾਤਾਰ ਮਿਹਨਤ ਕਰਦੇ ਰਹੋ, ਤੁਸੀਂ ਜ਼ਰੂਰ ਸਫਲ ਹੋਵੋਗੇ। ਇਹ ਯਕੀਨ ਕਿ ਆਪਣੇ ਅੰਦਰ ਇਹ ਯਕੀਨ ਬਣਾ ਕੇ ਰੱਖੋ ਕਿ ਕੋਈ ਇਸ ਤਰ੍ਹਾਂ ਦੀ ਤਾਕਤ ਨਹੀਂ ਹੈਗੀ, ਇਸ ਤਰ੍ਹਾਂ ਦੀ ਸ਼ਕਤੀ ਨਹੀਂ ਹੈਗੀ, ਜੇਕਰ ਅਸੀਂ ਮਿਹਨਤ ਕਰਾਂਗੇ ਤੇ ਉਸ ਮਿਹਨਤ ਦਾ ਸਾਨੂੰ ਫਲ ਨਹੀਂ ਮਿਲੇਗਾ।
ਸੋ ਲਗਾਤਾਰ ਜਿਹੜੇ ਲੋਕ ਸੰਘਰਸ਼ ਕਰਦੇ ਆ, ਜਿਹੜੇ ਲੋਕ ਵੱਖ-ਵੱਖ ਤਰ੍ਹਾਂ ਦੀਆਂ ਮੁਸ਼ਕਲਾਂ, ਸਮੱਸਿਆਵਾਂ ਤੇ ਰੁਕਾਵਟਾਂ ਨੂੰ ਦੂਰ ਕਰਕੇ ਆਪਣੇ ਮਿਸ਼ਨ ਵਿੱਚ ਅੱਗੇ ਵਧਦੇ, ਉਹ ਇੱਕ ਨਾ ਇੱਕ ਦਿਨ ਸਫਲ ਜ਼ਰੂਰ ਹੁੰਦੇ ਆ। ਸੋਚ ਵਿਚਾਰ ਟੀਵੀ ਦੇ ਨਾਲ ਤੁਸੀਂ ਸਾਂਝ ਬਣਾਈ ਰੱਖਣੀ। ਸੋਚ ਵਿਚਾਰ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।